ਹੁਣ ਤੁਹਾਨੂੰ ਤੁਹਾਡੇ ਕੰਮ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਣਗੇ। ਜੀ ਹਾਂ, ਕੇਂਦਰ ਸਰਕਾਰ ਨੇ ਨਵਾਂ ਐਲਾਨ ਕੀਤਾ ਹੈ। ਵੱਡਾ ਐਲਾਨ ਹੈ ਕਿ ਨਵੀਂ ਸਰਕਾਰ ਬਣਦੇ ਸਾਰ ਹੀ 3 ਮਹੀਨਿਆਂ ਦੇ ਅੰਦਰ ਅੰਦਰ ਨਵਾਂ LABOUR CODE ਜਾਰੀ ਕਰ ਦਿੱਤਾ ਜਾਵੇਗਾ, ਜਿਸ ਦੇ ਵਿੱਚ ਇਹ ਸਾਰੀਆਂ ਗੱਲਾਂ ਆਖੀਆਂ ਹੋਈਆਂ ਨੇ ਕਿ ਕਿਸ ਤਰੀਕੇ ਦੇ ਫਾਇਦੇ ਇੱਕ Employee ਨੂੰ ਮਿਲਣਗੇ। ਤੁਹਾਡੇ ਕੰਮ ਦੇ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਪੇ ਕੀਤੇ ਜਾਣਗੇ, ਨਾਲ ਦੇ ਨਾਲ ਤਨਖਾਹ ਜਿਹੜੀ ਹੈ ਉਹ ਵੀ ਤੈਅ ਕੀਤੀ ਜਾਵੇਗੀ। ਇਸ ਦੇ ਨਾਲ ਹੀ ਔਰਤਾਂ ਜਿਹੜੀਆਂ ਨੇ ਹੁਣ ਦੇਰ ਰਾਤ ਤੱਕ ਕੰਮਕਾਜ ਕਰ ਸਕਣਗੀਆਂ। ਪ੍ਰੈਗਨੈਂਸੀ ਲੀਵ ਤਾਂ ਮਿਲੇਗੀ ਹੀ ਮਿਲੇਗੀ, ਪਰ ਦਫ਼ਤਰ ਦੇ ਅੰਦਰ ਉਹਨਾਂ ਨੂੰ ਨਰਸਿੰਗ ਸਟਾਫ ਵੀ ਦਿੱਤਾ ਜਾਵੇਗਾ। ਇਹ ਪ੍ਰਾਈਵੇਟ ਅਦਾਰਿਆਂ ਦੇ ਲਈ ਹੁਣ LABOUR CODE ਦੇ ਵਿੱਚ ਨਵਾਂ ਜੋ LABOUR CODE ਹੋਵੇਗਾ, ਉਸ ਦੇ ਵਿੱਚ ਸਾਰੀਆਂ ਗੱਲਾਂ ਆਖੀਆਂ ਗਈਆਂ ਨੇ। ਕੀ ਕੀ ਫਾਇਦੇ ਹੋਣ ਜਾ ਰਹੇ ਨੇ ਇਸ ਨਵੇਂ LABOUR CODE ਦੇ ਵਿੱਚ, ਆਓ ਜਾਣਦੇ ਹਾਂ। ਦੱਸ ਦਈਏ ਕਿ ਨਵੇਂ LABOUR CODE ਲਾਗੂ ਹੁੰਦੇ ਸਾਰ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ Employee ਦੀ ਜਿਹੜੀ ਤਨਖਾਹ ਆ ਉਹ ਘੱਟੋ ਘੱਟ ਤੈਅ ਜਿਹੜੀ ਆ ਉਹ ਕੀਤੀ ਜਾਵੇ। ਇਸ ਦੇ ਨਾਲ ਹੀ ਸਮੇਂ ਤੇ ਤਨਖਾਹ ਦੇਣੀ ਜਿਹੜੀ ਆ ਉਹ ਲਾਜ਼ਮੀ ਹੋ ਜਾਵੇਗੀ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ Employee ਜੋ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਅਕਸਰ ਸੈਲਰੀ ਦੇ ਟਾਈਮ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਸੈਲਰੀ ਸਮੇਂ ਸਿਰ ਨਹੀਂ ਆਉਂਦੀ, ਪਰ ਉਸ ਦੇ ਬਾਵਜੂਦ ਵੀ Employee ਨੂੰ ਕੰਮ ਜਿਹੜਾ ਆ ਮਜਬੂਰੀ ਦੇ ਵਿੱਚ ਕਰਨਾ ਪੈਂਦਾ ਹੈ। ਪਰ ਹੁਣ ਇਸ LABOUR CODE ਦੇ ਵਿੱਚ ਗੱਲ ਆਖ ਦਿੱਤੀ ਗਈ ਹੈ ਕਿ ਹੁਣ ਸਮੇਂ ਤੇ ਸੈਲਰੀ ਦੇਣਾ ਲਾਜ਼ਮੀ ਹੋ ਜਾਵੇਗਾ ਤੇ ਇਸ ਦੇ ਨਾਲ ਹੀ ਔਰਤਾਂ ਜਿਹੜੀਆਂ ਨੇ ਦੇਰ ਰਾਤ ਤੱਕ ਕੰਮ ਕਰ ਸਕਣਗੀਆਂ। ਇਸ ਦੇ ਨਾਲ ਹੀ ਪ੍ਰੈਗਨੈਂਸੀ ਲੀਵ ਤੇ ਉਹਨਾਂ ਨੂੰ ਮਿਲੇਗੀ ਹੀ ਮਿਲੇਗੀ, ਨਾਲ ਦੇ ਨਾਲ ਜੋ ਨਰਸਿੰਗ ਸੁਵਿਧਾ ਆ ਉਹ ਆਫਿਸ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਵੇ, ਇਹ ਵੀ ਲਾਜ਼ਮੀ ਕਰ ਦਿੱਤਾ ਗਿਆ। ਨਾਲ ਦੇ ਨਾਲ ਜਦੋਂ ਤੁਸੀਂ Employee ਨੂੰ ਆਪਣੇ ਕੰਮ ਦੇ ਉੱਤੇ ਰੱਖਦੇ ਹੋ, ਤਾਂ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਦੋਂ ਕੰਮ ਦੇ ਉੱਤੇ Employee ਨੂੰ ਰੱਖਿਆ ਜਾਂਦਾ ਹੈ ਤਾਂ ਇਹ ਜ਼ਰੂਰੀ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਤੁਸੀਂ ਨਿਯੁਕਤੀ ਪੱਤਰ ਦਿਓ। ਇਸ ਦੇ ਨਾਲ ਹੀ ਜੇਕਰ ਤੁਸੀਂ Employee ਨੂੰ ਸੈਲਰੀ ਪੇ ਕਰ ਰਹੇ ਹੋ, ਜੇਕਰ ਤੁਸੀਂ ਕੈਸ਼ ਰਾਹੀਂ ਕਰਨੀ ਹੈ, ਚੈੱਕ ਰਾਹੀਂ ਕਰਨੀ ਹੈ, ਬੈਂਕ ਖਾਤਿਆਂ ਦੇ ਵਿੱਚ ਤਨਖਾਹ ਨੂੰ ਪਾਉਣਾ ਹੈ, ਇਹ ਸਾਰਾ ਕੁਝ ਤੈਅ ਸਰਕਾਰ ਕਰੇਗੀ। ਇਸ ਦੇ ਨਾਲ ਹੀ ਜੇਕਰ ਕੰਪਨੀ ਘੱਟ ਸਮੇਂ ਦੇ ਲਈ ਕਿਸੇ ਵੀ Employee ਨੂੰ ਰੱਖਦੀ ਹੈ ਕੰਮ ਕਰਨ ਦੇ ਲਈ, ਤਾਂ ਉਸ ਘੱਟ ਸਮੇਂ ਵਾਲੇ Employee ਨੂੰ ਵੀ ਉਨਾ ਹੀ ਜਿਹੜਾ ਆ ਅਧਿਕਾਰ ਹੋਵੇਗਾ ਜਾਂ ਉਨੀਆਂ ਹੀ ਉਸ Employee ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ ਜਿੰਨੀਆਂ ਬਾਕੀ ਸਥਾਈ ਸਹੂਲਤਾਂ ਜਿਹੜੀਆਂ ਨੇ ਸਥਾਈ Employee ਨੂੰ ਦਿੱਤੀਆਂ ਜਾਂਦੀਆਂ ਨੇ ਸਹੂਲਤਾਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਕੰਪਨੀ ਨੂੰ ਇਹ ਵੀ ਅਧਿਕਾਰ ਹੋਵੇਗਾ ਕਿ ਉਹ ਆਪਣੇ ਕੰਮ ਦੇ ਹਿਸਾਬ ਦੇ ਨਾਲ ਘੱਟ ਸਮੇਂ ਦੇ ਲਈ Employee ਨੂੰ ਕੰਮ ਦੇ ਉੱਤੇ ਰੱਖ ਸਕਦੇ ਨੇ। ਇਸ ਦੇ ਨਾਲ ਹੀ ਇੱਕ ਪ੍ਰਾਈਵੇਟ ਅਦਾਰਿਆਂ ਨੂੰ ਇਹ ਵੀ ਫਾਇਦਾ ਹੋਵੇਗਾ। ਤੁਸੀਂ ਅਕਸਰ ਇਹ ਵੀ ਦੇਖਿਆ ਹੋਣਾ ਹੈ ਕਿ ਜਦੋਂ ਵੀ ਕੋਈ ਕਾਮੇ ਜਿਹੜੇ ਨੇ ਜਾਂ ਕਹਿ ਦਈਏ Employee ਜਿਹੜੇ ਨੇ ਇੱਕਦਮ ਹੜਤਾਲ ਤੇ ਚਲੇ ਜਾਂਦੇ ਨੇ, ਤਾਂ ਕੰਮ ਜਿਹੜਾ ਇੱਕਦਮ ਰੁਕ ਜਾਂਦਾ ਹੈ, ਕਾਫੀ ਘਾਟਾ ਸਹਿਣਾ ਪੈਂਦਾ ਹੈ ਉਸ ਵਕਤ ਕੰਪਨੀ ਨੂੰ। ਪਰ ਹੁਣ ਇਹ ਲੇਬਰ ਕੋਡ ਦੇ ਵਿੱਚ ਲਾਜ਼ਮੀ ਕਰ ਦਿੱਤਾ ਗਿਆ ਹੈ ਕਿ ਜੇਕਰ Employee ਹੜਤਾਲ ਤੇ ਜਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ 14 ਦਿਨ ਪਹਿਲਾਂ ਹੀ ਸਾਰੀ ਜਾਣਕਾਰੀ ਦੇਣੀ ਹੋਵੇਗੀ ਕਿ ਅਸੀਂ ਹੜਤਾਲ ਦੇ ਉੱਤੇ ਜਾ ਰਹੇ ਹਾਂ, ਜਿਸ ਕਰਕੇ ਕੰਮ ਜਿਹੜਾ ਆ ਉਹ ਕੰਪਨੀ ਦਾ ਨਾ ਰੁਕੇ ਅਤੇ ਉਸੇ ਤਰੀਕੇ ਦੇ ਨਾਲ ਜਾਰੀ ਰਹੇ। ਤਾਂ ਕੇਂਦਰ ਸਰਕਾਰ ਪੂਰੀ ਤਿਆਰੀ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਹੈ ਕਿ ਨਵੀਂ ਸਰਕਾਰ ਬਣਦੇ ਸਾਰ ਹੀ 3 ਮਹੀਨਿਆਂ ਦੇ ਅੰਦਰ ਨਵਾਂ ਲੇਬਰ ਕੋਡ ਜਾਰੀ ਹੋ ਜਾਵੇਗਾ, ਜਿਸ ਦੇ ਵਿੱਚ ਤੈਅ ਕਰ ਦਿੱਤਾ ਗਿਆ ਹੈ ਕਿ ਤੁਹਾਡੇ ਕੰਮ ਦੇ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਦਿੱਤੇ ਜਾਣਗੇ। ਇਸ ਦੇ ਨਾਲ ਹੀ ਘੱਟੋ ਘੱਟ ਸੈਲਰੀ ਤੈਅ ਹੋਵੇ। ਇਸ ਦੇ ਨਾਲ ਹੀ ਔਰਤਾਂ ਜਿਹੜੀਆਂ ਨੇ ਦੇਰ ਰਾਤ ਤੱਕ ਕੰਮ ਕਰ ਸਕਣਗੀਆਂ, ਪ੍ਰੈਗਨੈਂਸੀ ਲੀਵ ਮਿਲੇਗੀ। ਪ੍ਰੈਗਨੈਂਸੀ ਲੀਵ ਦੇ ਨਾਲ ਨਾਲ ਆਫਿਸ ਦੇ ਵਿੱਚ ਨਰਸਿੰਗ ਸੁਵਿਧਾ ਉਹਨਾਂ ਨੂੰ ਦਿੱਤੀ ਜਾਵੇ, ਸੈਲਰੀ ਟਾਈਮ ਦੇ ਉੱਤੇ ਦਿੱਤੀ ਜਾਵੇ। ਇਸ ਦੇ ਨਾਲ ਹੀ ਕੰਪਨੀ ਜਿਹੜੀ ਹੈ ਉਹ ਘੱਟ ਸਮੇਂ ਦੇ ਲਈ Employee ਨੂੰ ਕੰਮ ਦੇ ਉੱਤੇ ਰੱਖ ਸਕਦੀ ਹੈ। ਜਿਵੇਂ ਤੁਸੀਂ ਦੇਖਿਆ ਹੋਵੇਗਾ ਕਿ 3-3 6-6 ਮਹੀਨਿਆਂ ਦੇ ਲਈ Employee ਵੀ ਜਿਹੜੇ ਨੇ ਉਹ ਰੱਖੇ ਜਾਂਦੇ ਨੇ ਕੰਮਕਾਜ ਦੇ ਲਈ, ਤੇ ਹੁਣ ਇਹ ਪੂਰੀ ਖੁੱਲ੍ਹ ਹੋਵੇਗੀ ਪ੍ਰਾਈਵੇਟ ਅਦਾਰਿਆਂ ਨੂੰ ਕਿ ਆਪਣੇ ਕੰਮ ਦੇ ਹਿਸਾਬ ਦੇ ਨਾਲ Employee ਨੂੰ 6 ਮਹੀਨਿਆਂ ਦੇ ਲਈ ਰੱਖ ਸਕਦੇ ਨੇ। ਪਰ ਇਸ ਦੇ ਨਾਲ ਹੀ ਕੇਂਦਰ ਨੇ ਇਹ ਵੀ ਕਹਿ ਦਿੱਤਾ ਹੈ, ਕੋਡ ਦੇ ਵਿੱਚ ਇਹ ਵੀ ਕਿਹਾ ਗਿਆ ਲੇਬਰ ਕੋਡ ਦੇ ਵਿੱਚ ਕਿ ਜੇਕਰ ਤੁਸੀਂ 6 ਮਹੀਨੇ ਦੇ ਲਈ Employee ਨੂੰ ਰੱਖ ਰਹੇ ਹੋ ਤਾਂ ਉਹੀ ਸਹੂਲਤਾਂ ਉਸੇ Employee ਨੂੰ ਦਿੱਤੀਆਂ ਜਾਣਗੀਆਂ ਜੋ ਆਪਣੇ ਸਥਾਈ Employee ਨੂੰ ਤੁਸੀਂ ਦੇ ਰਹੇ ਹੋ। ਤਾਂ ਨਿਯੁਕਤੀ ਪੱਤਰ ਦੇਣਾ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਦੱਸਿਆ ਗਿਆ ਹੈ ਕਿ ਹੁਣ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਉਸ ਵਕਤ ਲਾਗੂ ਹੋਣਗੀਆਂ ਜਦੋਂ ਕੇਂਦਰ ਦੇ ਵਿੱਚ ਨਵੀਂ ਸਰਕਾਰ ਆ ਜਾਵੇਗੀ, ਤੇ ਸਰਕਾਰ ਬਣਦੇ ਸਾਰ ਹੀ 3 ਮਹੀਨਿਆਂ ਦੇ ਅੰਦਰ ਅੰਦਰ ਇਹ ਲੇਬਰ ਕੋਡ ਨਵਾਂ ਜਾਰੀ ਹੋ ਜਾਵੇਗਾ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਆਮ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਹੁਣ ਨਵਾਂ ਲੇਬਰ ਕੋਡ ਜਾਰੀ ਹੋਣ ਜਾ ਰਿਹਾ, ਜਿਸ ਕਰਕੇ Employee ਨੂੰ ਅਤੇ ਕੰਪਨੀ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲਣ ਜਾ ਰਹੀਆਂ ਨੇ।